ਜੇ ਉਹਦੇ ਮਾਪੇ ਨਹੀਂ ਉਹਨੂੰ ਸਮਝਾ ਸਕੇ ਜਾਂ ਉਹ ਆਪਣੇ ਮਾਪੇ ਤੋਂ ਨਹੀਂ ਸਮਝ ਸਕੀ, ਨਾ ਤੁਸੀਂ ਸਮਝਾ ਸਕਦੇ ਹੋ, ਨਾ ਮੈਂ ਸਮਝਾ ਸਕਦਾ, ਮੈਨੂੰ ਲੱਗਦਾ ਨਾ ਬੀਜੇਪੀ ਸਮਝਾ ਸਕਦੀ। ਜਿੰਨਾ ਅਸੀਂ ਭੁੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਚਲੋ ਛੱਡੋ ਯਾਰ ਮਾਫ ਕਰੋ, ਇਹ ਹੋਰ ਨਾ ਕੋਈ ਨਵਾਂ ਕੇ ਸ਼ਗੂਫਾ ਛੱਡ ਦਿੰਦੀ ਹੈ, ਫਿਰ ਕਹਿ ਦਿੰਦੀ ਹੈ ਪੰਜਾਬੀ ਮੇਰਾ ਵਿਰੋਧ ਕਰਦੇ ਨੇ, ਸਿੱਖ ਮੇਰਾ ਵਿਰੋਧ ਕਰਦੇ ਨੇ। ਤੁਸੀਂ ਉੱਨੀ ਸੌ ਪਝੱਤਰ ਐਮਰਜੈਂਸੀ ਤੇ ਫਿਲਮ ਬਣਾਈ ਹੈ, ਉੱਨੀ ਸੌ ਪਝੱਤਰ ਦਾ ਦਿਖਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਆ ਕੇ ਚੁਰਾਸੀ ਦੀਆਂ ਗੱਲਾਂ ਕਰਨ ਲੱਗ ਜਾਓ ਜੇ, ਠੀਕ ਹੈ, ਫਿਰ ਤਾਂ ਸਾਨੂੰ ਇਤਰਾਜ਼ ਹੋਊਗਾ। ਜੇ ਤੂੰ ਇਹ ਦਿਖਾ ਰਹੀ ਹੈ ਵੀ ਇੰਦਰਾ ਨੇ ਅਟੈਕ ਕਰਵਾਇਆ ਅਕਾਲ ਤਖਤ ਸਾਹਿਬ ਤੇ, ਉਹ ਤਾਂ ਚੁਰਾਸੀ ਦੀ ਗੱਲ ਹੈ, ਫਿਰ ਤੂੰ ਆਪਣੀ ਫਿਲਮ ਦਾ ਨਾਂ ਐਮਰਜੈਂਸੀ ਕਿਉਂ ਰੱਖਿਆ? ਜੇ ਐਮਰਜੈਂਸੀ ਰੱਖਿਆ ਫਿਰ ਤੂੰ ਉਹ ਉੱਨੀ ਸੌ ਪਝੱਤਰ ਵਾਲੀ ਸਟੋਰੀ ਸੁਣਾ। ਐਮਰਜੈਂਸੀ ਕਿਹਨੇ ਲਾਈ ਸੀ? ਇੰਦਰਾ ਗਾਂਧੀ ਨੇ, ਮੌਜੂਦਾ ਪ੍ਰਧਾਨ ਮੰਤਰੀ ਨੇ। ਉਹਦੇ 'ਚ ਸੰਤਾਂ ਦਾ ਕੀ ਰੋਲ ਹੈ ਬਈ? ਤੂੰ ਉਹਨਾਂ ਨੂੰ ਕਿਉਂ ਦਿਖਾ ਰਹੀ ਹੈ ਆਪਣੀ ਫਿਲਮ 'ਚ? ਬੀਜੇਪੀ ਨੇ ਉਦੋਂ ਇਹ ਕਿਹਾ ਸੀਗਾ ਕਿ ਕਿਸਾਨਾਂ ਦੇ ਮੁੱਦੇ ਤੇ ਤੈਨੂੰ ਬੋਲਣ ਦੀ ਲੋੜ ਨਹੀਂ। ਇਹ ਕਿਸਾਨਾਂ ਤੇ ਬੋਲਣਾ ਛੱਡ ਗਈ ਤੇ ਸਾਡੇ ਧਰਮ ਤੇ ਬੋਲਣ ਲੱਗ ਗਈ। ਬੀਬੀ ਦਾ ਇੱਕ ਗੇੜਾ ਮੈਂ ਕਹਿੰਦਾ ਉੱਥੇ ਕਢਾ ਦਿਓ ਦਮਦਮੀ ਟਕਸਾਲ 'ਚ, ਦੇਖੋ ਕਿਵੇਂ ਹਰ ਇੱਕ ਦੇ ਕੋਲ ਉੱਥੇ ਹਥਿਆਰ ਤੇ ਹਥਿਆਰ ਆ। ਇਹ ਤਾਂ ਕਹਿ ਦੂਗੀ ਇਹ ਤਾਂ ਅੱਤਵਾਦੀਆਂ ਦਾ ਕੈਂਪ ਹੈ। ਕੰਗਣਾ ਨੂੰ ਨਾ ਟਿੱਪਣੀ ਤਾਂ ਕਰਨੀ ਆਉਂਦੀ ਹੈ, ਕਮੈਂਟ ਤਾਂ ਕਰਨੇ ਆਉਂਦੇ ਨੇ, ਪਰ ਉਹ ਚੀਜ਼ ਦੇਖਦੀ ਨਹੀਂ, ਇਹ ਉਸ ਚੀਜ਼ ਦੇ ਪਿੱਛੇ ਉਹਦਾ ਇਤਿਹਾਸ ਨਹੀਂ ਸਮਝਦੀ।
ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਜਿੱਥੇ ਵਿਵਾਦਾਂ 'ਚ ਆ, ਉੱਥੇ ਹੀ ਵਿਵਾਦਤ ਭਰੇ ਬਿਆਨ ਆ ਜਿਹੜੇ ਕੰਗਣਾ ਰਣੌਤ ਵੱਲੋਂ ਵਾਰ-ਵਾਰ ਦਿੱਤੇ ਜਾ ਰਹੇ ਨੇ। ਤਾਂ ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਵਿਵਾਦਤ ਬਿਆਨ ਦਿੱਤਾ ਗਿਆ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਸੀਨੀਅਰ ਪੱਤਰਕਾਰ ਨੇ ਰਾਓ ਵਰਿੰਦਰ ਬੈਣੀਪਾਲ ਜੀ। ਤਾਂ ਰਾਓ ਜੀ, ਕਿਵੇਂ ਦੇਖਦੇ ਹੋ ਕਿ ਜਿੱਥੇ ਚੇਤਾਵਨੀ ਵੀ ਦਿੱਤੀ ਗਈ ਕੰਗਣਾ ਰਣੌਤ ਨੂੰ ਬੀਜੇਪੀ ਵੱਲੋਂ ਕਿ ਸਿੱਖਾਂ ਬਾਰੇ ਜਾਂ ਕੋਈ ਹੋਰ ਵਿਵਾਦਤ ਬਿਆਨ ਨਹੀਂ ਦੇਣਾ, ਤਾਂ ਵੀ ਉਹ ਨਹੀਂ ਹਟ ਰਹੇ, ਫਿਰ ਵੀ ਜਿਹੜੇ ਬਾਰ-ਬਾਰ ਜਿਹੜੇ ਆ ਸਿੱਖਾਂ ਨੂੰ ਜਾਂ ਹਥਿਆਰਾਂ ਨੂੰ ਲੈ ਕੇ ਜਾਂ ਕਹਿ ਸਕਦੇ ਹੋ ਪੰਜਾਬ ਨੂੰ ਲੈ ਕੇ ਉਹ ਕੋਈ ਨਾ ਕੋਈ ਵਿਵਾਦਤ ਬਿਆਨ ਦੇ ਰਹੇ ਨੇ?
ਹੂੰ ਦੇਖੋ ਸਤਨਾਮ, ਇੱਕ ਕਹਾਵਤ ਹੈ ਪੰਜਾਬੀ 'ਚ ਵੀ ਹਿੰਦੀ 'ਚ ਵੀ ਕਿ ਉਹ ਕਹਿੰਦੇ ਨੀ ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੋ ਸਕਦੀ, ਚਾਹੇ ਉਹਨੂੰ ਦਸ ਸਾਲ ਕਿਸੇ ਸਿੱਧੀ ਕਰਕੇ ਰੱਖ ਲਓ, ਪੈਪ 'ਚ ਵੀ ਰੱਖ ਲਓ, ਪਰ ਉਹ ਜਦੋਂ ਕੱਢੋਗੇ ਤੇ ਉਹ ਵਿੰਗੀ ਹੋਣੀ ਹੋਣੀ ਆ ਇਹੀ ਗੱਲ ਇਸ ਤਰੀਕੇ ਦੇ ਕੰਗਣਾ ਵਰਗੇ ਆਗੂਆਂ ਦੇ ਨਾਲ ਬਿਲਕੁਲ ਫਿੱਟ ਪੈਂਦੀ ਹੈ ਵੀ ਜਿਵੇਂ ਇਹਨਾਂ ਦੇ ਲਈ ਇਹ ਮੁਹਾਵਰੇ ਬਣੇ ਹੁੰਦੇ ਨੇ।
ਜੀ ਹੂੰ ਜੀ। ਜੀ।
ਜਾਂ ਤੁਹਾਡੀ ਪਾਰਟੀ ਕਹਿ ਰਹੀ ਹੈ ਬਈ ਤੁਸੀਂ ਨਹੀਂ ਬੋਲਣਾ, ਤੁਸੀਂ ਕਿਉਂ ਅੱਗੇ ਆ ਕੇ ਇਹ ਗੱਲ ਕਰ ਰਹੇ ਹੋ?
ਹੂੰ ਹੂੰ
ਜੇ ਤੁਹਾਡੀ ਫਿਲਮ ਨਹੀਂ ਲੱਗੀ ਤਾਂ ਇਹਦੇ 'ਚ ਕੀ ਫਿਰ ਤੁਸੀਂ ਇਹ ਇਹ ਕਹੋਗੇ ਕਿ ਮੈਂ ਅਸੀਂ ਤੁਹਾਡੇ ਕਿਸੇ ਆਗੂ ਨੂੰ ਇਸ ਤਰੀਕੇ ਦੇ ਨਾਲ ਅਸੀਂ ਅੱਤਵਾਦੀ ਕਹਿ ਦਈਏ?
ਹੂੰ ਹੂੰ
ਜਾਂ ਸਭ ਤੋਂ ਵੱਡੀ ਗੱਲ ਤਾਂ ਸਤਨਾਮ ਇਹੀ ਹੈ ਕਿ ਦੇਖੋ, ਪਹਿਲਾਂ ਤੁਸੀਂ ਫਿਲਮ ਦੇ ਵਿੱਚ ਇਹ ਚੀਜ਼ਾਂ ਦਿਖਾਈਆਂ, ਫਿਲਮ ਦੇ ਵਿੱਚ ਤੁਸੀਂ ਚੀਜ਼ਾਂ ਦਿਖਾਈਆਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਦਾ ਤੁਸੀਂ ਕਿਰਦਾਰ ਦਿਖਾਇਆ, ਕਿਸੇ ਅਦਾਕਾਰ ਦੇ ਵੱਲੋਂ ਨਿਭਾਇਆ ਹੋਇਆ ਟ੍ਰੇਲਰ 'ਚ ਆਇਆ।
ਹੂੰ ਹੂੰ
ਵਿਵਾਦ ਹੋਇਆ, ਸਿੱਖਾਂ ਨੇ ਇਤਰਾਜ਼ ਜਤਾਇਆ, ਉਹ ਤੁਹਾਡੀ ਫਿਲਮ ਰੋਕ ਲੱਗੀ, ਤੁਹਾਡੀ ਫਿਲਮ ਤੈਅ ਤਰੀਕ ਨੂੰ ਲਾਂਚ ਨਹੀਂ ਹੋ ਸਕੀ, ਰਿਲੀਜ਼ ਨਹੀਂ ਹੋ ਸਕੀ।
ਹੂੰ ਹੂੰ ਹੂੰ
ਹੁਣ ਤੁਹਾਡੀ ਫਿਲਮ ਰਿਲੀਜ਼ ਹੋ ਜੂਗੀ, ਪਰ ਉਹ 'ਚ ਕੁਝ ਕੱਟ ਲੱਗਣਗੇ ਵੀ ਜਿਹਦੇ ਤੇ ਇਤਰਾਜ਼ ਸੀ ਉਹ ਇਤਰਾਜ਼ ਤੁਸੀਂ ਨਹੀਂ ਜਤਾ ਸਕੋਗੇ।
ਹੂੰ ਜੀ।
ਇਸ ਜਿਹੜੇ ਨਵੇਂ ਇੰਟਰਵਿਊ 'ਚ ਹੋਇਆ, ਉਹ 'ਚ ਫਿਰ ਇਹ ਬੀਬੀ ਨੇ ਉਹੀ ਕਹਿ ਦਿੰਦੇ ਆ ਕਿ ਗਲਤ ਮਲਤ ਬੋਲਣਾ ਸ਼ੁਰੂ ਕਰਤਾ, ਉਹੀ ਗੰਦ ਬਕਣਾ ਸ਼ੁਰੂ ਕਰਤਾ।
ਹੂੰ
ਹੁਣ ਇਹ ਕੀ ਕਹਿ ਰਹੀ, ਕਹਿੰਦੀ ਕਿ ਸਾਰੇ ਕਹਿੰਦੀ ਕਿ ਡਿਫੈਂਡ ਕਰ ਰਹੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਾਂ ਹਥਿਆਰ ਰੱਖਦੇ ਸੀ, ਏ ਕੇ ਸੰਤਾਲੀ ਰੱਖਦੇ ਸੀ, ਵੀ ਉਹ ਤਾਂ ਅੱਤਵਾਦੀ ਸੀ।
ਹੂੰ ਹੂੰ
ਠੀਕ ਹੈ ਕਿ ਰਾਹੁਲ ਗਾਂਧੀ ਨੂੰ ਵੀ ਉਹਨੇ ਚੈਲੰਜ ਕਰਿਆ ਵੀ ਸੰਤਾਂ ਦੇ ਬਾਰੇ ਦੱਸ ਤੂੰ ਉਹਨਾਂ ਨੂੰ ਕੀ ਸਮਝਦਾ।
ਹੂੰ ਹੂੰ
ਠੀਕ ਹੈ, ਤੇ ਇਹ ਚੀਜ਼ ਫੇਰ ਤੋਂ ਇਹ ਬੋਲੀ ਹੈ। ਹੁਣ ਆਪਾਂ ਇਹਨੂੰ ਇਹ ਦੱਸ ਦਿੰਦੇ ਆ, ਖੈਰ ਹਜੇ ਬਹੁਤ ਸਾਰੇ ਲੋਕਾਂ ਨੇ ਦੱਸਤਾ ਹੋਣਾ, ਕੰਗਣਾ ਨੂੰ ਨਾ ਟਿੱਪਣੀ ਤਾਂ ਕਰਨੀ ਆਉਂਦੀ ਹੈ, ਕਮੈਂਟ ਤਾਂ ਕਰਨੇ ਆਉਂਦੇ ਨੇ, ਪਰ ਉਹ ਚੀਜ਼ ਦੇਖਦੀ ਨਹੀਂ, ਇਹ ਉਸ ਚੀਜ਼ ਦੇ ਪਿੱਛੇ ਉਹਦਾ ਇਤਿਹਾਸ ਨਹੀਂ ਸਮਝਦੀ।
ਹੂੰ ਹੂੰ ਬਿਲਕੁਲ।
ਹੁਣ ਸਾਡੀ ਤਾਂ ਖਾਲਸਾ ਫੌਜ ਫੌਜ ਆ ਬਈ, ਸਾਡੇ ਖਾਲਸੇ ਦਾ ਤਾਂ ਜਨ ਜਨਮ ਹੀ ਖੰਡੇ ਦੀ ਧਾਰ ਤੇ ਹੋਇਆ, ਠੀਕ ਹੈ, ਤੇ ਖਾਲਸਾ ਬਣਦੇ ਸਾਰ ਹੀ ਸਾਡੇ ਤਾਂ ਕਿਰਪਾਨਾਂ ਦਿੱਤੀਆਂ ਜਾਂਦੀਆਂ ਕਿ ਆਹ ਲੋ ਜੀ ਤੁਹਾਡਾ ਹਥਿਆਰ, ਅੱਜ ਤੋਂ ਤੁਸੀਂ ਆਪਣੇ ਕੋਲ ਰੱਖਣਾ।
ਹੂੰ ਬਿਲਕੁਲ। ਹੂੰ ਬਿਲਕੁਲ।
ਇਹ ਸਾਡੀ ਸੰਸਕ੍ਰਿਤੀ ਹੈ, ਇਹ ਸਾਡੇ ਇਹ ਸਾਡੇ ਧਰਮ ਦੇ ਵਿੱਚ ਇਹ ਲਾਜ਼ਮੀ ਨੇ ਕਿ ਅਸੀਂ ਹਥਿਆਰ ਰੱਖਣੇ ਨੇ।
ਹੂੰ ਹੂੰ ਜੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਆਪ ਹਥਿਆਰ ਰੱਖਦੇ ਸੀ ਜਾਂ ਉਹਨਾਂ ਦੇ ਆਸ-ਪਾਸ ਸਾਥੀਆਂ ਦੇ ਕੋਲ ਹਥਿਆਰ ਸੀ, ਤਾਂ ਹਥਿਆਰ ਰੱਖਣ ਦੇ ਨਾਲ ਇਹ ਥੋੜ੍ਹੀ ਹੈ ਵੀ ਤੁਸੀਂ ਕਿਸੇ ਕਿਸੇ ਨੂੰ ਅੱਤਵਾਦੀ ਕਹਿ ਦੋਗੇ।
ਹੂੰ ਹੂੰ
ਹੁਣ ਇਸੇ ਤੇ ਆਪਾਂ ਇਹ ਬੀਬੀ ਨੂੰ ਸਮਝਾ ਦਿੰਨੇ ਆ, ਦਮਦਮੀ ਟਕਸਾਲ ਦੇ ਮੁਖੀ ਸੀ ਸੰਤ ਜੀ, ਦਮਦਮੀ ਟਕਸਾਲ ਦੇ ਮੁਖੀ ਅੱਜ ਵੀ ਨੇ।
ਹੂੰ ਜੀ।
ਜਿਹੜੇ ਦਮਦਮੀ ਟਕਸਾਲ ਦੇ ਅੱਜ ਮੁਖੀ ਨੇ, ਤੇ ਇਹ ਬੀਬੀ ਦਾ ਇੱਕ ਗੇੜਾ ਮੈਂ ਕਹਿੰਦਾ ਉੱਥੇ ਕਢਾ ਦਿਓ ਦਮਦਮੀ ਟਕਸਾਲ 'ਚ, ਵੀ ਦੇਖੋ ਕਿਵੇਂ ਹਰ ਇੱਕ ਦੇ ਕੋਲ ਉੱਥੇ ਹਥਿਆਰ ਤੇ ਹਥਿਆਰ ਆ।
ਹੂੰ ਬਿਲਕੁਲ। ਉਹ ਤਾਂ ਬੌਂਦਲ ਜੂਗੀ,
ਇਹ ਤਾਂ ਇਹ ਤਾਂ ਇਹ ਤਾਂ ਕਹਿ ਦੂਗੀ ਇਹ ਤਾਂ ਅੱਤਵਾਦੀਆਂ ਦਾ ਕੈਂਪ ਹੈ, ਬੌਂਦਲ ਕੀ ਜਾਊਗੀ, ਇਹ ਤਾਂ ਕਹੂ, ਇਹ ਤਾਂ ਫਿਰ ਕਹਿ ਦੂਗੀ ਇਹਦੇ ਮੂੰਹ ਤੇ ਕਿਹੜੇ ਜ਼ਬਾਨ ਤੇ ਤਾਲਾ ਲੱਗਿਆ ਹੋਇਆ, ਇਹਨੇ ਤਾਂ ਕਹਿ ਦੇਣਾ ਕਿ ਇਹ ਤਾਂ ਅੱਤਵਾਦੀ ਹੈ, ਮੈਂ ਕਹਾਂ ਆ ਕੇ ਫਸ ਗਈ।
ਉਹ ਤਾਂ ਬੌਂਦਲ ਜੂਗੀ ਉੱਥੇ। ਹੂੰ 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 ਹੂੰ
ਜਦ ਕਿ ਇਹਨੂੰ ਪਤਾ ਹੋਣਾ ਚਾਹੀਦਾ, ਅਸੀਂ ਚਾਹੇ ਕਿਸੇ ਵੱਡੇ ਜਾਂ ਕਿਸੇ ਛੋਟੇ ਗੁਰਦੁਆਰਾ ਸਾਹਿਬ ਚਲੇ ਜਾਓ ਜਿੱਥੇ ਪ੍ਰਬੰਧ ਕਾਫੀ ਵੱਡੇ ਨੇ, ਜਿੱਥੇ ਕੋਈ ਸੰਤ ਮਹਾਂਪੁਰਖ ਰਹਿੰਦੇ ਨੇ, ਉਹ ਸੰਤ ਮਹਾਂਪੁਰਖਾਂ ਦੇ ਕੋਲ ਵੀ ਹਥਿਆਰ ਹੈ।
ਹੂੰ ਹੂੰ ਬਿਲਕੁਲ।
ਉਹਨਾਂ ਦੇ ਜਿਹੜੇ ਨਾਲ ਬਾਡੀਗਾਰਡ ਨੇ ਜਾਂ ਜਿਹੜੇ ਨਾਲ ਹਮੇਸ਼ਾ ਰਹਿੰਦੇ ਨੇ ਬੰਦੇ, ਉਹਨਾਂ ਦੇ ਵੀ ਬੰਦੂਕਾਂ ਪਾਈਆਂ ਹੋਈਆਂ ਤੁਹਾਨੂੰ ਮਿਲਣਗੀਆਂ।
ਹੂੰ ਹੂੰ
ਫਿਰ ਕੀ ਤੁਸੀਂ ਉਹਨਾਂ ਨੂੰ ਵੀ ਕਹਿ ਦੋਗੇ ਕਿ ਅੱਤਵਾਦੀ ਨੇ?
ਹੂੰ
ਗੱਲ ਨਾ ਸਤਨਾਮ ਇਹ ਸਮਝਣ ਦੀ ਹੈ, ਮਤਲਬ ਇਹ ਤੁਹਾਡੇ ਦਿਮਾਗ ਦੀ ਉਪਜ ਹੈ, ਇਹ ਚੀਜ਼ਾਂ ਬੁੱਧੀ ਦੀ ਤੁਹਾਡੀ ਗੱਲ ਹੈ ਵੀ ਤੁਸੀਂ ਕਿਸ ਨੂੰ ਕਿਸ ਤਰੀਕੇ ਨਾਲ ਦੇਖ ਸਕਦੇ ਹੋ। ਸਾਡੇ ਗੁਰੂਆਂ ਨੇ ਕਿਹਾ ਵੀ ਤੁਸੀਂ ਹਥਿਆਰ ਰੱਖਣਾ ਹਥਿਆਰ ਕਿਹਦੇ ਲਈ ਰੱਖਣਾ ਇਹ ਵੀ ਉਹਨੂੰ ਪਤਾ ਹੋਣਾ ਚਾਹੀਦਾ।
ਜੀ,
ਗੁਰੂਆਂ ਨੇ ਕਿਹਾ ਸੀ ਕਿ ਜਿਹੜਾ ਹਥਿਆਰ ਤੁਹਾਨੂੰ ਮੈਂ ਦੇ ਰਿਹਾ ਇਹ ਤੁਹਾਡੀ ਆਤਮ ਰੱਖਿਆ ਦੇ ਲਈ ਹੈ, ਤੇ ਪਲੱਸ ਜੇ ਕਿਤੇ ਤੁਹਾਡੇ ਸਾਹਮਣੇ ਕਿਸੇ ਮਜਲੂਮ ਤੇ ਕੋਈ ਬੰਦਾ ਜ਼ੁਲਮ ਕਰਦਾ ਤਾਂ ਉਹਦੀ ਵੀ ਰੱਖਿਆ ਤੁਸੀਂ ਕਰਨੀ ਹੈ ਆਪਣੇ ਹਥਿਆਰ ਦੇ ਨਾਲ।
ਬਿਲਕੁਲ।
ਹਥਿਆਰ ਸਾਨੂੰ ਇਸ ਦੇ ਲਈ ਦਿੱਤਾ ਹੋਇਆ। ਹੁਣ ਨਿਊਕਲੀਅਰ ਬੰਬ ਨੇ, ਕਿੰਨੇ ਦੇਸ਼ਾਂ ਦੇ ਕੋਲ ਬੰਬ ਬਣੇ ਹੋਏ ਨੇ। ਹੁਣ ਜਿੰਨਿਆਂ ਨੇ ਜਿੰਨਿਆਂ ਦੇ ਕੋਲ ਨਿਊਕਲੀਅਰ ਬੰਬ ਨੇ ਉਹਨਾਂ ਦੇ ਸਾਰਿਆਂ ਦੇ ਵਿੱਚ ਇੱਕ ਸੰਧੀ ਹੈ, ਟ੍ਰੀਟੀ ਹੋਈ ਹੋਈ ਹੈ। ਉਹ ਟ੍ਰੀਟੀ ਕੀ ਹੈ ਕਿ ਵੀ ਕੋਈ ਵੀ ਦੇਸ਼ ਆ ਪਹਿਲਾਂ ਨਿਊਕਲੀਅਰ ਬੰਬ ਨਹੀਂ ਚਲਾਊਗਾ।
ਹੂੰ ਬਿਲਕੁਲ।
ਤੁਹਾਡੇ ਕੋਲ ਨਿਊਕਲੀਅਰ ਹੈ, ਮੇਰੇ ਕੋਲ ਨਿਊਕਲੀਅਰ ਆ, ਜੇ ਮੈਂ ਚਲਾਊਂ ਤਾਂ ਹੀ ਤੁਸੀਂ ਚਲਾਓਗੇ।
ਬਿਲਕੁਲ।
ਜਦੋਂ ਸੰਧੀ ਉਹ ਹੈ ਵੀ ਕੁਛ ਮਰਜ਼ੀ ਹੋ ਜੇ, ਕਿੰਨੀ ਵੱਡੀ ਦੇਸ਼ਾਂ 'ਚ ਲੜਾਈ ਕਿਉਂ ਨਾ ਹੋ ਜੇ, ਕੋਈ ਵੀ ਬੰਦਾ ਪਹਿਲਾਂ ਨਿਊਕਲੀਅਰ ਬੰਬ ਨਹੀਂ ਚਲਾਊਗਾ।
ਬਿਲਕੁਲ।
ਫਿਰ ਉਹ ਗੱਲ ਤਾਂ ਉਹੀ ਹੈ ਨਾ ਕਿ ਜੇ ਪਹਿਲ ਸ਼ੁਰੂਆਤ ਹੋਊਗੀ ਤਾਂ ਹੀ ਹੋਊਗਾ। ਇਹ ਮੈਂ ਇਸ ਕਰਕੇ ਕਿਹਾ ਕਿ ਸਾਡੇ ਕੋਲ ਹਥਿਆਰ ਹੈਗੇ ਨੇ ਤੇ ਸਿਰਫ ਇਸੇ ਕਰਕੇ ਨੇ ਵੀ ਅਸੀਂ ਵਾਰ ਨਹੀਂ ਕਿਸੇ ਤੇ ਕਰਨਾ ਪਹਿਲਾਂ।
ਜੀ,
ਜੇ ਸਾਡੇ ਤੇ ਕੋਈ ਚੜ ਕੇ ਆਊਗਾ ਤੇ ਫਿਰ ਅਸੀਂ ਉਹਦੇ ਲਈ ਹਥਿਆਰ ਰੱਖਣਾ। ਜੇ ਕੋਈ ਪਿਆਰ ਦੇ ਨਾਲ, ਨਿਮਰਤਾ ਦੇ ਦੇ ਨਾਲ ਆਉਂਦਾ, ਫਿਰ ਅਸੀਂ ਉਹਨੂੰ ਦੋਹੇ ਹੱਥਾਂ ਦੇ ਨਾਲ, ਬਾਹਾਂ ਦੇ ਨਾਲ ਖੁੱਲ ਕੇ, ਗਲੇ ਮਿਲ ਕੇ, ਸਤਿਕਾਰ ਦੇ ਨਾਲ ਉਹਦਾ welcome ਕਰਦੇ ਹਾਂ।
ਜੀ। ਸਾਡੇ ਤਾਂ ਗੁਰੂਆਂ ਨੇ ਮੀਰੀ ਪੀਰੀ ਹੈ ਜਿਹੜੀ ਉਹ ਦਿੱਤੀ ਹੈ, ਮੀਰੀ ਪੀਰੀ ਪੀਰੀ ਦੀ ਦਾਤ ਬਖਸ਼ੀ ਹੈ ਸਾਨੂੰ, ਉਸੇ ਤੇ ਹੀ ਜਿਹੜੇ ਆ ਸਿੱਖੀ ਚੱਲ ਰਹੀ ਹੈ। ਤੇ ਜਿਹੜੇ ਸਿੱਖਾਂ ਨੂੰ ਵਾਰ-ਵਾਰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੀ ਆ, ਉਹਨਾਂ ਸਿੱਖਾਂ ਨੇ ਤਾਂ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਲੜੀਆਂ ਜਾਂ ਤੋਂ ਪਾਈਆਂ ਜਾ ਰਹੀਆਂ ਨੇ।
ਦੇਖੋ, ਸਭ ਪਤਾ ਹੈ, ਇਹ ਇਹਨੂੰ ਸਭ ਪਤਾ ਹੈ। ਹਿਮਾਚਲ ਦੇ ਲੋਕ ਕੀ ਸਿੱਖ ਧਰਮ ਬਾਰੇ ਜਾਣਦੇ ਨਹੀਂ? ਮੈਨੂੰ ਪਤਾ ਹੈ ਜਿਹੜੀ ਕੰਗਣਾ ਸੀ ਇਹ ਹਿਮਾਚਲ ਦੇ ਮੰਡੀ ਤੋਂ ਨਿਕਲ ਕੇ ਇਹ ਪੰਜਾਬ ਯੂਨੀਵਰਸਿਟੀ ਆ ਕੇ ਇਹਨੇ ਦਾਖਲਾ ਲਿਆ ਸੀ, ਪੜ੍ਹੀ ਵੀ ਇੱਥੇ ਤੇ ਕਾਫੀ ਸਮਾਂ ਰਹੀ ਵੀ ਹੈ। ਇਹਨੇ ਬਾਲੀਵੁੱਡ 'ਚ ਜਾਣ ਤੋਂ ਪਹਿਲਾਂ ਇੱਥੇ ਮਾਡਲਿੰਗ ਵੀ ਸ਼ੁਰੂ ਕੀਤੀ ਸੀਗੀ ਤੇ ਜਿਹੜੇ ਮਾਡਲਿੰਗ ਦੇ ਕੋਆਰਡੀਨੇਟਰ ਹੁੰਦੇ ਨੇ ਨਾ, ਉਹਨਾਂ ਦੇ ਕੋਲ ਇਹਨੇ ਆਪਣੀਆਂ ਫੋਟੋਆਂ ਵੀ ਰੱਖੀਆਂ ਹੋਈਆਂ ਸੀ ਵੀ ਜਦੋਂ ਕੋਈ ਡਾਇਰੈਕਟਰ ਆਉਂਦਾ, ਉਹ ਅੱਗੇ ਇਹ ਹੁੰਦਾ ਸੀਗਾ ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਉਦੋਂ ਨਾ ਮਾਡਲ ਕੋਆਰਡੀਨੇਟਰ ਹੁੰਦੇ ਸੀ ਹਰ ਇੱਕ ਮਾਡਲ ਮੁੰਡੇ ਕੁੜੀ ਜਾ ਕੇ ਉਹਨਾਂ ਨੂੰ ਆਪਣੀਆਂ ਫੋਟੋਆਂ ਦੇ ਦਿੰਦੇ ਸੀ।
ਜੀ। ਜੀ,
ਡਾਇਰੈਕਟਰ ਆਉਂਦੇ ਸੀ, ਉਹ ਕਹਿੰਦੇ ਵੀ ਦਿਖਾਓ ਵੀ ਕੋਈ ਨਵਾਂ ਫੇਸ ਆਇਆ ਤੁਹਾਡੇ ਕੋਲ। ਉਹ ਅਗਲੇ ਚੱਕ ਕੇ ਦਿਖਾਉਂਦੇ ਸੀ ਵੀ ਆਹ ਨਵੇਂ ਕੁੜੀਆਂ ਮੁੰਡੇ ਨੇ ਜੀ, ਇਹਨਾਂ ਦੀਆਂ ਫੋਟੋਆਂ ਨੇ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹਨੂੰ ਬੁਲਾਓ, ਉਹਦਾ ਆਡੀਸ਼ਨ ਲੈ ਕੇ ਤੇ ਤੁਹਾਨੂੰ ਫਿੱਟ ਆਉਂਦਾ ਤੁਸੀਂ ਉਹ ਕਰ ਲਓ। ਇਹ ਬੀਬੀ ਕਈ ਸਾਲ ਚੰਡੀਗੜ੍ਹ ਰਹੀ ਹੈ ਠੀਕ ਹੈ।
ਜੀ,
ਇਹਨੇ ਆਪ ਦੱਸਿਆ ਹੋਇਆ ਵੀ ਮੇਰਾ ਇੱਕ ਦੋਸਤ ਸੀਗਾ, ਬੜਾ ਕਲੋਜ਼ ਫਰੈਂਡ ਸੀ, ਉਹ ਵੀ ਪੰਜਾਬ ਦਾ ਹੀ ਸੀ, ਜੱਟਾਂ ਦਾ ਮੁੰਡਾ ਸੀ। ਵੀ ਇੰਨਾ ਕੁ ਤਾਂ ਸਮਝ ਆਉਂਦੀ ਹੈ ਨਾ। ਇਹ ਜਾਣਬੁੱਝ ਕੇ ਦਿੱਤੇ ਹੋਏ ਦੇਖੋ ਬਿਆਨ ਨੇ ਕਿ ਬੀਜੇਪੀ ਨੇ ਦੇਖੋ ਰੋਕਿਆ ਸੀ ਇਹਨੂੰ। ਬੀਜੇਪੀ ਨੇ ਉਦੋਂ ਇਹ ਕਿਹਾ ਸੀਗਾ ਕਿ ਕਿਸਾਨਾਂ ਦੇ ਮੁੱਦੇ ਤੇ ਤੈਨੂੰ ਬੋਲਣ ਦੀ ਲੋੜ ਨਹੀਂ, ਇਹ ਕਿਸਾਨਾਂ ਤੇ ਬੋਲਣਾ ਛੱਡ ਗਈ ਤੇ ਸਾਡੇ ਧਰਮ ਤੇ ਬੋਲਣ ਲੱਗ ਗਈ ਇਹ।
ਹੂੰ ਹੂੰ
ਹੁਣ ਦੂਸਰਾ ਸਵਾਲ ਤਾਂ ਇਹ ਹੈ, ਇਹ ਤਾਂ ਆਪਾਂ ਇਹਨੂੰ ਗੱਲ ਕਲੀਅਰ ਕਰਤੀ, ਜੇ ਸੁਣ ਲਵੇ ਤਾਂ ਵਧੀਆ ਗੱਲ ਆ, ਕਿ ਸਾਡੇ ਕੋਲ ਹਥਿਆਰ ਕਿਉਂ ਨੇ?
ਹੂੰ ਹੂੰ
ਸਾਡੇ ਕੋਲ ਤਾਂ ਅੱਜ ਵੀ ਹਥਿਆਰ ਨੇ।
ਹੂੰ
ਅੱਜ ਵੀ ਤੁਸੀਂ ਕਿਤੇ ਚਲੇ ਜਾਓ, ਕਿਸੇ ਵੀ ਗੁਰਦੁਆਰਾ ਸਾਹਿਬ 'ਚ ਚਲੇ ਜਾਓ, ਉੱਥੇ ਤੁਹਾਨੂੰ ਸਿੰਘਾਂ ਦੇ ਕੋਲ ਜਾਂ ਕੋਈ ਵੀ ਜਿਹੜਾ ਉੱਥੇ ਦਾ ਮੁਖੀ ਹੋਊਗਾ ਉਹਦੇ ਕੋਲ ਹਥਿਆਰ ਹੋਣਗੇ।
ਹੂੰ ਹੂੰ ਸੇਵਾਦਾਰ ਵੀ ਹਥਿਆਰ ਰੱਖਦੇ ਆ ਸਾਡੇ ਤਾਂ, ਨੇਜੇ ਲੈ ਕੇ ਖੜਦੇ ਆ ਜੀ।
ਅਸੀਂ ਕਿਹੜੇ ਗੈਰ ਕਾਨੂੰਨ ਅਸੀਂ ਕਿਹੜੇ ਗੈਰ ਕਾਨੂੰਨੀ ਰੱਖੇ ਨੇ? ਲਾਇਸੈਂਸ ਲੈ ਕੇ ਬਕਾਇਦਾ ਰੱਖੇ ਹੋਏ ਨੇ। ਜੇ ਤਾਂ ਵੈਸੇ ਹੀ ਰੱਖੇ ਹੋਏ ਜਾਂ ਵੈਸੇ ਹੀ ਅਸੀਂ ਚੱਕੀ ਫਿਰਦੇ ਹਾਂ ਤਾਂ ਤੁਸੀਂ ਸਾਨੂੰ ਕਹੋ।
ਹੂੰ ਹੂੰ
ਚਾਹੇ ਸਾਡੇ ਕੋਲ ਜਿਹੜਾ ਮਰਜ਼ੀ ਹਥਿਆਰ ਆ, ਚਾਹੇ ਦੋ ਚਾਰ ਕਿਲੋਮੀਟਰ ਤੱਕ ਵਾਰ ਕਰਨ ਵਾਲੀ ਬੰਦੂਕ ਆ, ਉਹ ਲਾਇਸੈਂਸ ਤੇ ਆ, ਬਿਨਾਂ ਲਾਇਸੈਂਸ ਤੋਂ ਤਾਂ ਕੋਈ ਰੱਖ ਹੀ ਨਹੀਂ ਸਕਦਾ।
ਹੂੰ ਕੁਝ ਕੁਝ ਮਾਹਿਰਾਂ ਨੇ ਵੀ ਸਵਾਲ ਖੜੇ ਕਰੇ ਆ ਕਿ ਜਿਹੜੀ ਸੁਰੱਖਿਆ 'ਚ ਤੁਸੀਂ ਹਰ ਵਕਤ ਘਿਰੇ ਰਹਿੰਦੇ ਹੋ, ਉਹ ਜਵਾਨ ਹਾਲਾਂਕਿ ਉਹ ਕਾਨੂੰਨੀ ਤੌਰ ਤੇ ਸਰਕਾਰ ਨੇ ਦਿੱਤੇ ਹੋਏ ਆ ਜਵਾਨ, ਪਰ ਜਿਹੜੇ ਲਾਇਸੈਂਸ ਦਿੱਤੇ ਉਹ ਵੀ ਕਹਿੰਦੇ ਲਾਇਸੈਂਸ ਕਾਨੂੰਨੀ ਤੌਰ ਤੇ ਮਿਲੇ ਹੋਏ ਆ, ਤਾਂ ਫਿਰ ਉਹ ਕੌਣ ਹੋਏ ਜਿਹੜੇ ਜਿਨ੍ਹਾਂ ਵਿੱਚ ਤੁਸੀਂ ਘਿਰੇ ਰਹਿੰਦੇ ਹੋ?
ਹੂੰ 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 ਨਹੀਂ ਨਹੀਂ, ਗੱਲ ਤਾਂ ਗੱਲ ਤਾਂ ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂੰਹ ਤੇ ਆਈ ਹੋਈ ਦਾੜੀ ਦੀ ਹੈ।
ਕੰਗਣਾ ਰਣੌਤ ਨੂੰ ਸਵਾਲ ਕਰਿਆ ਗਿਆ ਜੀ ਮਾਹਿਰਾਂ ਨੂੰ। ਹੂੰ ਜੀ।
ਜੋ ਇਸ ਦੇ ਰੂਪ ਦੇ ਵਿੱਚ ਕੰਗਣਾ ਦੇਖਦੀ ਹੈ, ਇਹਨੂੰ ਇਹ ਇਹਨੂੰ ਆਹੀ ਚੀਜ਼ਾਂ ਲੱਗਦੀਆਂ ਨੇ, ਹਨਾ।
ਹੂੰ
ਇਹਨੂੰ ਰਵੱਈਆ ਆਪਣਾ ਬਦਲ ਲੈਣਾ ਚਾਹੀਦਾ।
ਹੂੰ
ਇਸ ਤਰੀਕੇ ਦੇ ਰਵੱਈਏ ਤੂੰ ਬੀਬਾ ਕਰਕੇ, ਇਸ ਤਰੀਕੇ ਦਾ ਵਿਰੋਧ ਸਟੰਟਬਾਜ਼ੀ ਕਰਕੇ ਤੂੰ ਇੱਥੇ ਤੱਕ ਪਹੁੰਚ ਤਾਂ ਗਈ। ਤੂੰ ਟਿਕਟ ਲੈਣੀ ਸੀ ਭਾਜਪਾ ਤੋਂ ਐਮਪੀ ਦੀ, ਤੈਨੂੰ ਮਿਲ ਗਈ, ਤੂੰ ਜਿੱਤ ਵੀ ਗਈ, ਠੀਕ ਹੈ।
ਹੂੰ ਹੂੰ
ਪਰ ਹੁਣ ਇਹ ਚੀਜ਼ਾਂ ਤੈਨੂੰ ਹੋਰ ਅੱਗੇ ਨਹੀਂ ਲੈ ਕੇ ਜਾ ਸਕਦੀਆਂ।
ਹੂੰ
ਇਹ ਜਿੰਨੇ ਕੁ ਸਟੰਟ ਤੇਰੇ ਚੱਲਣੇ ਸੀ ਇੱਥੇ ਤੱਕ ਚੱਲਣੇ ਸੀਗੇ।
ਹੂੰ
ਬਾਕੀ ਰਹੀ ਗੱਲ ਦੂਸਰੀ, ਹੁਣ ਇਹ ਕਹਿ ਰਹੀ ਹੈ ਕਿ ਵੀ ਮੇਰੀ ਫਿਲਮ ਦਾ ਸਿੱਖਾਂ ਨੇ, ਪੰਜਾਬੀਆਂ ਨੇ ਬੜਾ ਵਿਰੋਧ ਕੀਤਾ। ਵਿਰੋਧ ਤਾਂ ਕਰਾਂਗੇ।
ਹੂੰ
ਹੁਣ ਫਿਲਮ ਕੀ ਹੈ, ਨਾਂ ਕੀ ਹੈ? ਐਮਰਜੈਂਸੀ ਹੈ। ਸੋ ਐਮਰਜੈਂਸੀ ਉੱਨੀ ਸੌ ਪਝੱਤਰ ਚ ਲੱਗੀ ਸੀ ਤੇ ਐਮਰਜੈਂਸੀ ਕਿਹਨੇ ਲਾਈ ਸੀ?
ਹੂੰ
ਇੰਦਰਾ ਗਾਂਧੀ ਨੇ, ਮੌਜੂਦਾ ਪ੍ਰਧਾਨ ਮੰਤਰੀ ਨੇ, ਠੀਕ ਹੈ।
ਹੂੰ ਹੂੰ
ਤੇ ਉਹਦੇ ਚ ਸੰਤਾਂ ਦਾ ਕੀ ਰੋਲ ਹੈ ਬਈ?
ਹੂੰ
ਤੂੰ ਉਹਨਾਂ ਨੂੰ ਕਿਉਂ ਦਿਖਾ ਰਹੀ ਹੈ ਆਪਣੀ ਫਿਲਮ 'ਚ?
ਬਿਲਕੁਲ।
ਜੇ ਠੀਕ ਹੈ, ਜੇ ਤੂੰ ਇਹ ਦਿਖਾ ਰਹੀ ਹੈ ਵੀ ਇੰਦਰਾ ਨੇ ਅਟੈਕ ਕਰਵਾਇਆ ਅਕਾਲ ਤਖਤ ਸਾਹਿਬ ਤੇ, ਠੀਕ ਹੈ, ਉਹ ਤਾਂ ਚੁਰਾਸੀ ਦੀ ਗੱਲ ਹੈ, ਫਿਰ ਤੂੰ ਆਪਣੀ ਫਿਲਮ ਦਾ ਨਾਂ ਐਮਰਜੈਂਸੀ ਕਿਉਂ ਰੱਖਿਆ?
ਹੂੰ ਹੂੰ ਹੂੰ
ਜੇ ਐਮਰਜੈਂਸੀ ਰੱਖਿਆ ਫਿਰ ਤੂੰ ਉਹ ਉੱਨੀ ਸੌ ਪਝੱਤਰ ਵਾਲੀ ਸਟੋਰੀ ਸੁਣਾ ਵੀ ਇੰਦਰਾ ਗਾਂਧੀ ਨੇ ਉਦੋਂ ਕੀ ਕੀਤਾ, ਕਿਵੇਂ ਪ੍ਰੈਸ ਬੰਦ ਕੀਤੀ, ਕਿਵੇਂ ਪੱਤਰਕਾਰ ਬੰਦ ਕੀਤੇ, ਆਪ ਨੂੰ ਖੁਦ ਦੀ ਵੀ ਮੇਰੀ ਕਿਤੇ ਉਹ ਨਾ ਹੋ ਜੇ ਸਰਕਾਰ ਨਾਲ, ਸਰਕਾਰ ਤਾਂ ਫਿਰ ਵੀ ਚਲੀ ਗਈ ਉਹਦੀ।
ਬਿਲਕੁਲ। ਹੂੰ ਹੂੰ
ਤੇ ਗੱਲ ਇਹੀ ਹੈ ਨਾ, ਜੇ ਜਿਸ ਸਬਜੈਕਟ ਤੇ ਤੁਸੀਂ ਬਣਾ ਰਹੇ ਹੋ ਫਿਲਮ ਉਸੇ ਤੇ ਸਟਿਕ ਰਹੋ।
ਹੂੰ ਹੂੰ
ਤੁਸੀਂ ਉੱਨੀ ਸੌ ਪਝੱਤਰ ਐਮਰਜੈਂਸੀ ਤੇ ਫਿਲਮ ਬਣਾਈ ਹੈ, ਉੱਨੀ ਸੌ ਪਝੱਤਰ ਦਾ ਦਿਖਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ
ਤੁਸੀਂ ਆ ਕੇ ਚੁਰਾਸੀ ਦੀਆਂ ਗੱਲਾਂ ਕਰਨ ਲੱਗ ਜਾਓ ਜੇ, ਠੀਕ ਹੈ, ਫਿਰ ਤਾਂ ਸਾਨੂੰ ਇਤਰਾਜ਼ ਹੋਊਗਾ। ਠੀਕ ਹੈ, ਉੱਨੀ ਸੌ ਪਝੱਤਰ ਚ ਸੰਤ ਜੀ ਸੀਗੇ।
ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੰਤ ਭਿੰਡਰਾਂ ਵਾਲਿਆਂ ਬਾਰੇ ਜੋ ਬਿਆਨ ਉਹਨਾਂ ਦਾ ਦਿਖਾਇਆ ਗਿਆ, ਉਹ ਤਾਂ ਬੋਲੇ ਹੀ ਨਹੀਂ ਅੱਜ ਤੱਕ।
ਹੂੰ ਹੂੰ
ਮਤਾ ਪੇਸ਼ ਕੀਤਾ ਉਹਨਾਂ ਨੇ, ਮਤੇ 'ਚ ਮੰਗਾਂ ਰੱਖੀਆਂ ਵੀ ਇਹ ਜਿਹੜਾ ਸਾਨੂੰ ਮਿਲਣਾ ਚਾਹੀਦਾ, ਉਹ ਤਾਂ ਕਿਤੇ ਕਹੇ ਨਹੀਂ ਵੀ ਇਹ ਸਾਨੂੰ ਖਾਲਿਸਤਾਨ ਮਿਲਣਾ ਚਾਹੀਦਾ। ਉਹਨਾਂ ਦਾ ਕੋਈ ਵੀ ਹੁਣ ਤੱਕ ਬਿਆਨ ਆ ਜਿਹੜਾ ਉਹ ਨਹੀਂ ਆਇਆ ਸਾਹਮਣੇ, ਜਿਸ ਦਾ ਸਭ ਤੋਂ ਵੱਡਾ ਵਿਵਾਦ ਖੜਾ ਹੋਇਆ।
ਹੂੰ ਨਹੀਂ ਨਹੀਂ, ਚਲੋ ਉਹ ਉਹ ਵੱਖਰੀ ਗੱਲ ਹੈ।
ਜੀ।
ਉਹ ਇਹ ਸੰਤ ਜੀ ਕਹਿ ਦਿੰਦੇ ਸੀਗੇ ਵੀ ਜੇ ਸਾਨੂੰ ਦੇਣਗੇ ਤੇ ਫਿਰ ਅਸੀਂ ਲੈ ਲਾਂਗੇ।
ਹੂੰ
ਠੀਕ ਹੈ, ਸਮਰਥਨ ਤਾਂ ਉਹ ਕਰਦੇ ਸੀ, ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਉਹ ਆਪਣਾ ਗੱਲ ਕਰਦੇ ਸੀ ਕਿ ਜੇ ਮੁਸਲਮਾਨਾਂ ਨੂੰ ਉਹਨਾਂ ਦਾ ਆਪਣਾ ਦੇਸ਼ ਮਿਲ ਸਕਦਾ ਤੇ ਫਿਰ ਸਿੱਖਾਂ ਨੂੰ ਵੀ ਉਦੋਂ ਮਿਲਦਾ ਸੀ ਕਿ ਸਿੱਖਾਂ ਨੇ ਦੇਸ਼ ਦੇ ਨਾਲ ਰਹਿਣਾ ਸਵੀਕਾਰ ਕੀਤਾ।
ਹੂੰ ਹੂੰ
ਪਰ ਜਿਹੜੇ ਉਦੋਂ ਉਸ ਵੇਲੇ ਤੁਸੀਂ ਸਿੱਖਾਂ ਨੂੰ ਜੋ ਜੋ ਅਧਿਕਾਰ ਦੇਣ ਦੀ ਗੱਲ ਕੀਤੀ ਸੀ, ਉਹੀ ਅਧਿਕਾਰ ਤਾਂ ਮੰਗ ਰਹੇ ਸੀ।
ਹੂੰ ਹੂੰ ਬਿਲਕੁਲ।
ਜੇ ਉਹ ਮੰਗੇ ਰਹੀ ਸੀ, ਜੇ ਦੇ ਹੀ ਦਿੰਦੀ ਸਰਕਾਰ, ਤੇ ਫਿਰ ਕਿਸ ਨੇ ਇਹ ਗੱਲ ਕਰਨੀ ਸੀ, ਕਿਸ ਨੇ ਵੱਖ ਹੋਣ ਦੀ ਗੱਲ ਕਰਨੀ ਸੀ?
ਹੂੰ ਬਿਲਕੁਲ।
ਤੇ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੇ ਕਰਨੀ ਸੀ।
ਹੂੰ
ਹੁਣ ਵੀ ਕੋਈ ਕੋਈ ਕਰਦਾ, ਉਹ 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 ਉਹਨਾਂ ਦੀ ਆਪਣੀ ਉਹ ਆ ਕਿ ਕਿਸ ਤਰੀਕੇ ਦੇ ਨਾਲ ਉਹ ਸੋਚਦੇ ਨੇ।
ਹੂੰ
ਪਰ ਜੇ ਤੁਸੀਂ ਕਿਸੇ ਦਾ ਹੱਕ ਮਾਰੋਗੇ ਫਿਰ ਤਾਂ ਦੇਖੋ ਤੁਹਾਡਾ ਕੋਈ ਨਾ ਕੋਈ ਤਾਂ ਬੰਦਾ ਆਵਾਜ਼ ਚੁੱਕੂਗਾ ਹੀ ਨਾ।
ਹੂੰ ਜੀ।
ਠੀਕ ਹੈ, ਜੇ ਤੁਸੀਂ ਹੱਕ ਹੀ ਨਾ ਮਾਰੋ ਕਿਸੇ ਦੇ, ਫਿਰ ਕਿਸੇ ਨੂੰ ਕੀ ਲੋੜ ਪਈ ਆਪਣੀ ਨਾਰਮਲ ਜ਼ਿੰਦਗੀ ਦੇ ਵਿੱਚ ਕੋਈ ਚੱਕ ਕੇ ਆਪਣੀ ਜਾਨ ਜੋਖਮ ਚ ਪਾ ਕੇ ਬੰਦੂਕਾਂ ਚੱਕਦਾ ਫਿਰੇ, ਪੁਲਿਸ ਨਾਲ ਮੁਕਾਬਲੇ ਕਰਦਾ ਫਿਰੇ, ਜੋ ਪਹਿਲਾਂ ਹੋਇਆ।
ਹੂੰ ਹੂੰ ਹੂੰ
ਕਿਸ ਨੂੰ ਲੋੜ ਸੀਗੀ? ਕਿਸੇ ਨੂੰ ਵੀ ਲੋੜ ਨਹੀਂ ਸੀ।
ਹੂੰ
ਕਿਹੜੀ ਮਾਂ ਕਹਿੰਦੀ ਹੈ ਕਿ ਬਾਹਰ ਜਾ ਪੁੱਤ, ਕੋਈ ਗੱਲ ਨਹੀਂ, ਤੂੰ ਜਾ ਹਥਿਆਰ ਚੱਕ ਕੇ ਜਾ, ਜੇ ਪੁਲਿਸ ਦੀ ਗੋਲੀ ਦੇ ਨਾਲ ਮਰਦਾ ਤਾਂ ਮਰ ਜਾ, ਮੈਨੂੰ ਕੋਈ ਪਰਵਾਹ ਨਹੀਂ।
ਜੀ।
ਐ ਕੋਈ ਮਾਂ ਕਰ ਦੂਗੀ ਕੋਈ?
ਨਹੀਂ।
ਸੋ ਫਿਰ ਇਹ ਹਾਲਾਤ ਸੀਗੇ, ਹਾਲਾਤ ਉਹ ਠੀਕ ਆ, ਉਸ ਵੇਲੇ ਦੇ ਹਾਲਾਤ ਸੀ, ਉਹ ਨਿਕਲ ਗਏ ਨੇ।
ਹੂੰ
ਪਰ ਇਹ ਕੰਗਣਾ ਨੂੰ ਦੇਖ ਕੇ ਜੇ ਮੈਨੂੰ ਤਾਂ ਦੇਖੋ ਕੋਈ ਉਮੀਦ ਤਾਂ ਹੈ ਨਹੀਂ ਵੀ ਅੱਗੇ ਵੀ ਦੇਖ ਕੇ ਬੋਲੂ ਜਾਂ ਨਹੀਂ ਸੋਚ ਕੇ ਬੋਲੂਗੀ, ਪਰ ਜੇ ਇਹਨੂੰ ਕੋਈ ਸਮਝਾ ਸਕਦਾ ਤਾਂ ਸਮਝਾ ਲਓ, ਕਿਉਂਕਿ ਇਸ ਤਰੀਕੇ ਦੇ ਨਾਲ ਜਿੰਨਾ ਇਹ ਜੇ ਦੇਖੋ ਜਿੰਨਾ ਅਸੀਂ ਭੁੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਚਲੋ ਛੱਡੋ ਯਾਰ ਮਾਫ ਕਰੋ, ਇਹ ਹੋਰ ਨਾ ਕੋਈ ਨਵਾਂ ਕੇ ਸ਼ਗੂਫਾ ਛੱਡ ਦਿੰਦੀ ਆ, ਫਿਰ ਗੱਲ ਫਿਰ ਉੱਥੇ ਹੀ ਜਾਂਦੀ ਆ, ਫਿਰ ਕਹਿ ਦਿੰਦੀ ਆ ਪੰਜਾਬੀ ਮੇਰਾ ਵਿਰੋਧ ਕਰਦੇ ਨੇ, ਸਿੱਖ ਮੇਰਾ ਵਿਰੋਧ ਕਰਦੇ ਨੇ, ਫਿਰ ਤੇਰੇ ਤੋਂ ਗੱਲਾਂ ਸੁਣੀ ਜਾਈਏ ਅਸੀਂ, ਤੈਨੂੰ ਕੁਛ ਨਾ ਕਹੀਏ।
ਹੂੰ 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 ਜਦੋਂ ਕਿ ਇਸ ਕੰਗਣਾ ਨੇ ਦੇਖ ਵੀ ਲਿਆ ਕਿ ਰੋਸ ਆ ਜਿਹੜਾ ਉਹ ਕਿਤੇ ਵੀ ਜ਼ਾਹਰ ਹੋ ਸਕਦਾ, ਜਿਹੜਾ ਏਅਰਪੋਰਟ ਤੇ ਉਸ ਨਾਲ ਕਾਂਡ ਹੋਇਆ ਸੀ ਥੱਪੜ ਵਾਲਾ, ਇਸ ਦੇ ਬਾਵਜੂਦ ਵੀ ਉਹ ਕਿਉਂ ਨਹੀਂ ਸਮਝ ਰਹੀ, ਜਾਂ ਫਿਰ ਫਿਲਮ ਨੂੰ ਹੀ ਪ੍ਰਮੋਟ ਕਰਨਾ ਚਾਹੁੰਦੀ ਆ ਹਰ ਇੱਕ ਤਰੀਕੇ ਨਾਲ ਕਿ ਕਿਸੇ ਨਾ ਕਿਸੇ ਤਰੀਕੇ ਜੋ ਪਿਛਲੀਆਂ ਫਿਲਮਾਂ ਮੇਰੀਆਂ ਫਲਾਪ ਹੋਈਆਂ, ਇਸ ਵਾਰ ਨਾ ਇਹ ਫਿਲਮ ਫਲਾਪ ਹੋ ਜੇ ਤਾਂ ਹੀ ਜਿਹੜਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਇਸ ਇਹੀ ਮਨਸ਼ਾ ਤਾਂ ਨਹੀਂ ਲੱਗ ਰਹੀ ਇਸ ਦੀ?
ਨਹੀਂ? ਦੇਖੋ ਜੇ ਦੇਖੋ ਇਹ ਤਾਂ ਪਤਾ ਹੀ ਹੈ ਫਿਲਮ ਦੀ ਸਟੰਟਬਾਜ਼ੀ ਤਾਂ ਹੁੰਦੀ ਹੀ ਹੁੰਦੀ ਹੈ, ਹਰ ਬਹੁਤ ਫਿਲਮਾਂ ਵਾਲੇ ਕਰਦੇ ਨੇ ਇਸ ਤਰੀਕੇ ਨਾਲ, ਕੰਗਣਾ ਵੀ ਕਰ ਰਹੀ ਹੈ।
ਹੂੰ
ਪਰ ਜਿਹੜੀ ਸਮਝਾਉਣ ਦੀ ਗੱਲ ਕਰੀ ਆਪਾਂ ਇੱਥੇ ਗੱਲ ਖਤਮ ਕਰਦੇ ਹਾਂ।
ਜੀ।
ਦੇਖੋ ਜੇ ਬੱਚੇ ਨੂੰ ਤੁਹਾਡਾ ਮਾਂ-ਬਾਪ ਨਹੀਂ ਨਾ ਸਮਝਾ ਸਕਿਆ ਤਾਂ ਫਿਰ ਉਹਨੂੰ ਕੋਈ ਨਹੀਂ ਸਮਝਾ ਸਕਦਾ, ਬਸ ਇੱਥੇ ਗੱਲ ਖਤਮ ਹੈ।
ਹੂੰ ਬਿਲਕੁਲ।
ਜੇ ਉਹਦੇ ਮਾਂ-ਬਾਪ ਨਹੀਂ ਉਹਨੂੰ ਸਮਝਾ ਸਕੇ ਜਾਂ ਉਹ ਆਪਣੇ ਮਾਂ-ਬਾਪ ਤੋਂ ਨਹੀਂ ਸਮਝ ਸਕੀ, ਨਾ ਤੁਸੀਂ ਸਮਝਾ ਸਕਦੇ ਹੋ ਨਾ ਮੈਂ ਸਮਝਾ ਸਕਦਾ, ਮੈਨੂੰ ਲੱਗਦਾ ਨਾ ਬੀਜੇਪੀ ਸਮਝਾ ਸਕਦੀ ਹੈ।
ਹੂੰ
ਇਹ ਉਸ ਤੇ ਡਿਪੈਂਡ ਕਰਦਾ ਉਹਨੇ ਸਮਝਣਾ ਜਾਂ ਇਸੇ ਤਰੀਕੇ ਦੇ ਨਾਲ ਨਫ਼ਰਤ ਪੈਦਾ ਕਰਨੀ ਆ ਸਿੱਖਾਂ ਦੇ ਪ੍ਰਤੀ।
ਹੂੰ ਹੂੰ
ਜੇ ਇਸੇ ਤਰੀਕੇ ਦੇ ਨਾਲ ਬਿਆਨ ਦੇਣਗੇ ਫਿਰ ਇਸੇ ਤਰੀਕੇ ਦੇ ਨਾਲ ਸਿੱਖ ਜੇ ਪੰਜਾਬੀ ਵਿਰੋਧ ਕਰਦੇ ਰਹਿਣਗੇ।
ਜੀ। ਤਾਂ ਕੰਗਣਾ ਰਣੌਤ ਵੱਲੋਂ ਵਿਵਾਦਤ ਬਿਆਨ ਵੀ ਦਿੱਤੇ ਜਾ ਰਹੇ ਆ ਤੇ ਉਸ ਦਾ ਜਵਾਬ ਵੀ ਜਿਹੜਾ ਸ਼ਬਦਾਂ ਰਾਹੀਂ ਦਿੱਤਾ ਜਾ ਰਿਹਾ। ਤੇ ਹੁਣ ਦੇਖਣਾ ਹੋਵੇਗਾ ਕਿ ਕੰਗਣਾ ਰਣੌਤ ਅੱਗੇ ਜਿਹੜੇ ਇਹਨਾਂ ਬਿਆਨਾਂ ਤੋਂ ਬਚਦੇ ਆ ਜਾਂ ਫਿਰ ਆਪਣਾ ਜਿਹੜਾ ਪਹਿਲਾਂ ਵਾਲਾ ਤਰੀਕਾ ਅੱਗੇ ਵੀ ਜਾਰੀ ਰੱਖਣਗੇ।